ਤੇ ਕੀ ਕੀ ਸਰ ਬਰਾਮਦਗੀ ਇਹਨਾਂ ਤੋਂ ਹੋਈ ਹੈ?
ਦੇਖੋ, ਜਿਹੜੀ ਮਾਨਯੋਗ ਡੀਜੀਪੀ punjab ਸ੍ਰੀ ਗੌਰਵ ਯਾਦਵ ਵੱਲੋਂ ਜਿੱਥੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਆ ਮੁਹਿੰਮ ਛੇੜੀ ਗਈ ਹੈ, ਉੱਥੇ ਜਿਹੜੇ ਡਰੱਗ ਸਮਗਲਰ ਨੇ ਉਹਨਾਂ ਦੇ ਖਿਲਾਫ ਲਗਾਤਾਰ ਮੁਹਿੰਮ ਜਿਹੜੀ ਜਾਰੀ ਹੈ। ਉਸ ਤਹਿਤ ਭਿੱਖੀਵਿੰਡ ਪੁਲਿਸ ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਅਸੀਂ ਤਿੰਨ ਬੰਦੇ ਜਿਹੜੇ ਸਾਜਨ, ਰਾਹੁਲ, ਇੰਦਰਜੀਤ ਉਰਫ ਗੁਰਦਾਸ, ਇਹ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ। ਇਹਨਾਂ ਦੇ ਕੋਲੋਂ 700 ਗ੍ਰਾਮ ਅ/ਫੀਮ, ਇੱਕ ਗੱਡੀ ਤੇ 1 ਲੱਖ ਰੁਪਈਆ ਜਿਹੜਾ ਡਰੱਗ ਮਨੀ ਹੈ ਉਹ ਅਸੀਂ ਰਿਕਵਰ ਕੀਤੀ ਹੈ। ਤੇ ਜੇ ਇਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤੇ ਜਿਹੜਾ ਗੁਰਦਾਸ ਹੈ, ਉਹਦੇ ਦੇ ਉੱਤੇ ਵੱਖ-ਵੱਖ ਥਾਣਿਆਂ ਦੇ ਵਿੱਚ, ਸਦਰ ਪੱਟੀ, ਭਿੱਖੀਵਿੰਡ ਤੇ ਹੋਰ ਥਾਣਿਆਂ ਦੇ ਵਿੱਚ ਕਾਫੀ ਜਿਹੜੇ ਕ੍ਰਿਮੀਨਲ ਮੁਕੱਦਮੇ ਦਰਜ ਨੇ। ਤੇ ਜਿਹੜਾ ਰਾਹੁਲ ਆ, ਉਹਦੇ ਖਿਲਾਫ ਵੀ ਇਸਲਾਮਾਬਾਦ 363, 366 ਲੜਕੀ ਨੂੰ ਅਗਵਾ ਕਰਨ ਦਾ ਪਰਚਾ ਦਰਜ ਹੈ। ਸਾਜਨ ਦੇ ਖਿਲਾਫ ਵੀ ਜਿਹੜਾ 307 ਦਾ ਸਿਟੀ ਪੱਟੀ ਦੇ ਵਿੱਚ ਪਰਚਾ ਦਰਜ ਹੈ। ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਜੇ ਆਪਾਂ ਗਿਣੀਏ ਤੇ ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਆ ਉਹ ਕ੍ਰਿਮੀਨਲ ਆ। ਸੋ ਅੱਜ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕੀਤਾ ਹੈ ਤੇ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ 22 ਤਰੀਕ ਤੱਕ। ਸੋ ਇਹਨਾਂ ਦੇ ਖਿਲਾਫ ਜਿਹੜਾ FIR number 100 ਜਿਹੜਾ 43 ਅੰਡਰ ਸੈਕਸ਼ਨ ਜਿਹੜਾ 29 61 85, 18 20, ਜਿਹੜਾ 18 20, 29 61 85 ਜਿਹੜਾ ਵਾ ਉਹ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਹਦੀ ਅਸੀਂ ਤਫਤੀਸ਼ ਕਰ ਰਹੇ ਹਾਂ। ਸੋ ਦੌਰਾਨੇ ਰਿਮਾਂਡ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਊਗੀ ਕਿ ਇਹ ਜਿਹੜੀ ਅਫੀਮ ਹੈ ਕਿੱਥੋਂ ਲੈ ਕੇ ਆਏ ਤੇ ਕਿਹੜੇ ਕਿਹੜੇ ਵਿਅਕਤੀਆਂ ਨੂੰ ਸਪਲਾਈ ਕਰਨੀ ਸੀ, ਨੰਬਰ 1। ਨੰਬਰ 2, ਕਿਉਂਕਿ ਗੁਰਦਾਸ ਦੇ ਖਿਲਾਫ ਪਹਿਲਾਂ ਹੀ ਜਿਹੜੇ 307 ਆਰਮਜ਼ ਐਕਟ ਦੇ ਮੁਕੱਦਮੇ ਦਰਜ ਆ, ਤੇ ਉਹ ਜਿਹੜਾ ਪਿਸਟਲ ਜਾਂ ਵੈਪਨ ਆ ਉਹ ਕਿੱਥੇ ਆ ਤੇ ਉਹਦੀ ਬਰਾਮਦਗੀ ਨੂੰ ਜਿਹੜਾ ਯਕੀਨੀ ਬਣਾਇਆ ਜਾਊਗਾ। ਸੋ ਮੇਰੀ ਫੇਰ ਸਾਰੇ ਜਿਹੜੇ ਨੌਜਵਾਨ ਉਹਨਾਂ ਨੂੰ ਅਪੀਲ ਆ ਵੀ ਉਹ ਨੇਕ ਰਾਹਾਂ 'ਤੇ ਚੱਲਣ, ਗਲਤ ਕੰਮਾਂ ਦਾ ਨਤੀਜਾ ਜਿਹੜਾ ਵਾ ਉਹਨਾਂ ਨੂੰ ਜੇਲ੍ਹ ਤੱਕ ਲੈ ਕੇ ਜਾਊਗਾ। ਸੋ ਇਹਨਾਂ ਨੂੰ ਵੀ ਜੇਲ੍ਹ ਯਾਤਰਾ ਜਿਹੜੀ ਉਹ ਕਰਨੀ ਪਵੇਗੀ।
ਤੇ ਕੀ ਕੀ ਸਰ ਬਰਾਮਦਗੀ ਇਹਨਾਂ ਤੋਂ ਹੋਈ ਹੈ?
ਦੇਖੋ, ਜਿਹੜੀ ਮਾਨਯੋਗ ਡੀਜੀਪੀ punjab ਸ੍ਰੀ ਗੌਰਵ ਯਾਦਵ ਵੱਲੋਂ ਜਿੱਥੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਆ ਮੁਹਿੰਮ ਛੇੜੀ ਗਈ ਹੈ, ਉੱਥੇ ਜਿਹੜੇ ਡਰੱਗ ਸਮਗਲਰ ਨੇ ਉਹਨਾਂ ਦੇ ਖਿਲਾਫ ਲਗਾਤਾਰ ਮੁਹਿੰਮ ਜਿਹੜੀ ਜਾਰੀ ਹੈ। ਉਸ ਤਹਿਤ ਭਿੱਖੀਵਿੰਡ ਪੁਲਿਸ ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਅਸੀਂ ਤਿੰਨ ਬੰਦੇ ਜਿਹੜੇ ਸਾਜਨ, ਰਾਹੁਲ, ਇੰਦਰਜੀਤ ਉਰਫ ਗੁਰਦਾਸ, ਇਹ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ। ਇਹਨਾਂ ਦੇ ਕੋਲੋਂ 700 ਗ੍ਰਾਮ ਅ/ਫੀਮ, ਇੱਕ ਗੱਡੀ ਤੇ 1 ਲੱਖ ਰੁਪਈਆ ਜਿਹੜਾ ਡਰੱਗ ਮਨੀ ਹੈ ਉਹ ਅਸੀਂ ਰਿਕਵਰ ਕੀਤੀ ਹੈ।
ਤੇ ਜੇ ਇਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤੇ ਜਿਹੜਾ ਗੁਰਦਾਸ ਹੈ, ਉਹਦੇ ਦੇ ਉੱਤੇ ਵੱਖ-ਵੱਖ ਥਾਣਿਆਂ ਦੇ ਵਿੱਚ, ਸਦਰ ਪੱਟੀ, ਭਿੱਖੀਵਿੰਡ ਤੇ ਹੋਰ ਥਾਣਿਆਂ ਦੇ ਵਿੱਚ ਕਾਫੀ ਜਿਹੜੇ ਕ੍ਰਿਮੀਨਲ ਮੁਕੱਦਮੇ ਦਰਜ ਨੇ। ਤੇ ਜਿਹੜਾ ਰਾਹੁਲ ਆ, ਉਹਦੇ ਖਿਲਾਫ ਵੀ ਇਸਲਾਮਾਬਾਦ 363, 366 ਲੜਕੀ ਨੂੰ ਅਗਵਾ ਕਰਨ ਦਾ ਪਰਚਾ ਦਰਜ ਹੈ। ਸਾਜਨ ਦੇ ਖਿਲਾਫ ਵੀ ਜਿਹੜਾ 307 ਦਾ ਸਿਟੀ ਪੱਟੀ ਦੇ ਵਿੱਚ ਪਰਚਾ ਦਰਜ ਹੈ। ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਜੇ ਆਪਾਂ ਗਿਣੀਏ ਤੇ ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਆ, ਉਹ ਕ੍ਰਿਮੀਨਲ ਆ। ਸੋ ਅੱਜ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕੀਤਾ ਹੈ ਤੇ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ 22 ਤਰੀਕ ਤੱਕ। ਸੋ ਇਹਨਾਂ ਦੇ ਖਿਲਾਫ ਜਿਹੜਾ FIR number 100 ਜਿਹੜਾ 43 ਅੰਡਰ ਸੈਕਸ਼ਨ ਜਿਹੜਾ 29 61 85, 18 20, ਜਿਹੜਾ 18 20 29 61 85 ਜਿਹੜਾ ਵਾ ਉਹ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਹਦੀ ਅਸੀਂ ਤਫਤੀਸ਼ ਕਰ ਰਹੇ ਹਾਂ। ਸੋ ਦੌਰਾਨੇ ਰਿਮਾਂਡ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਊਗੀ ਕਿ ਇਹ ਜਿਹੜੀ ਅਫੀਮ ਹੈ ਕਿੱਥੋਂ ਲੈ ਕੇ ਆਏ ਤੇ ਕਿਹੜੇ ਕਿਹੜੇ ਵਿਅਕਤੀਆਂ ਨੂੰ ਸਪਲਾਈ ਕਰਨੀ ਸੀ, ਨੰਬਰ 1। ਨੰਬਰ 2, ਕਿਉਂਕਿ ਗੁਰਦਾਸ ਦੇ ਖਿਲਾਫ ਪਹਿਲਾਂ ਹੀ ਜਿਹੜੇ 307 ਆਰਮਜ਼ ਐਕਟ ਦੇ ਮੁਕੱਦਮੇ ਦਰਜ ਆ, ਤੇ ਉਹ ਜਿਹੜਾ ਪਿਸਟਲ ਜਾਂ ਵੈਪਨ ਆ ਉਹ ਕਿੱਥੇ ਆ ਤੇ ਉਹਦੀ ਬਰਾਮਦਗੀ ਨੂੰ ਜਿਹੜਾ ਯਕੀਨੀ ਬਣਾਇਆ ਜਾਊਗਾ। ਸੋ ਮੇਰੀ ਫੇਰ ਸਾਰੇ ਜਿਹੜੇ ਨੌਜਵਾਨ ਉਹਨਾਂ ਨੂੰ ਅਪੀਲ ਆ ਵੀ ਉਹ ਨੇਕ ਰਾਹਾਂ 'ਤੇ ਚੱਲਣ, ਗਲਤ ਕੰਮਾਂ ਦਾ ਨਤੀਜਾ ਜਿਹੜਾ ਵਾ ਉਹਨਾਂ ਨੂੰ ਜੇਲ੍ਹ ਤੱਕ ਲੈ ਕੇ ਜਾਊਗਾ। ਸੋ ਇਹਨਾਂ ਨੂੰ ਵੀ ਜੇਲ੍ਹ ਯਾਤਰਾ ਜਿਹੜੀ ਉਹ ਕਰਨੀ ਪਵੇਗੀ।